ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਗੱਲ ਕਰਨ ਜਾ ਰਹੇ ਹਾਂ ਪੰਜਾਬੀ ਗਾਇਕਾ ਔਰ ਅਦਾਕਾਰਾ Sunanda Sharma ਦੀ। 2016 ਦੇ ਵਿੱਚ ਉਹਨਾਂ ਦਾ ਗਾਣਾ ਆਇਆ ਸੀ Patake, ਜਿਹਨੇ ਹਰ ਪਾਸੇ ਪਟਾਕੇ ਪਾ ਦਿੱਤੇ ਸੀ। ਤੇ ਕੱਲ Sunanda Sharma ਨੇ ਆਪਣੇ ਇੰਸਟਾਗ੍ਰਾਮ ਤੇ ਆਪਣੇ ਫੈਨਸ ਨੂੰ, ਆਪਣੇ ਫਾਲੋਅਰਸ ਨੂੰ ਕਿਹਾ ਕਿ ਸਵਾਲ ਜਵਾਬ ਕਰਦੇ ਹਾਂ, ਤਾਂ ਉਹਨਾਂ ਦੇ ਇੱਕ ਫੈਨਸ ਨੇ ਉਹਨਾਂ ਨੂੰ ਸਵਾਲ ਪੁੱਛਿਆ। ਉਹ ਸਵਾਲ ਇਹ ਸੀ ਕਿ ਦੁਬਾਰਾ ਪਟਾਕੇ ਕਦੋਂ ਪਵਾਉਣੇ? ਤਾਂ ਉਸ ਦੇ ਜਵਾਬ ਦੇ ਵਿੱਚ Sunanda Sharma ਨੇ ਜੋ ਜਵਾਬ ਦਿੱਤਾ ਹੈ, ਉਹਨਾਂ ਨੇ ਇੱਕ ਬਹੁਤ ਵੱਡੇ ਪ੍ਰੋਜੈਕਟ ਵੱਲ ਇਸ਼ਾਰਾ ਕੀਤਾ ਹੈ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡੀ ਕੋਲੈਬੋਰੇਸ਼ਨ ਹੋ ਸਕਦੀ ਹੈ, ਕੋਈ ਵੱਡਾ ਗਾਣਾ ਹੋ ਸਕਦਾ ਹੈ ਜਾਂ ਫਿਰ ਕੋਈ ਵੱਡੀ ਫਿਲਮ ਹੋ ਸਕਦੀ ਹੈ। ਤਾਂ Sunanda Sharma ਨੇ ਉਸ ਸਵਾਲ ਦਾ ਜਿਹੜਾ ਜਵਾਬ ਦਿੱਤਾ ਹੈ, ਉਹ ਤੁਹਾਨੂੰ ਪੜ੍ਹ ਕੇ ਦੱਸਦੇ ਹਾਂ। Sunanda Sharma ਨੇ ਕਿਹਾ ਕਿ ਥੋੜ੍ਹਾ ਜਿਹਾ ਵਕਤ ਦੇ ਦਿਓ ਬਸ, ਇੰਨੀ ਚੁੱਪ ਹਾਂ ਕਿਸੇ ਵੱਡੇ ਸ਼ੋਰ ਦੇ ਲਈ, ਪੇਸ਼ੈਂਟਲੀ ਇੰਤਜ਼ਾਰ ਕਰ ਰਹੀ ਹਾਂ ਉਹ ਸਭ ਕਰਨ ਲਈ ਜੋ ਸੋਚ ਕੇ ਬੈਠੀ ਹਾਂ, ਤੇ ਮੈਂ ਸਾਰਾ ਕੁਝ ਹੀ ਕਰ ਜਾਣਾ ਹੈ। ਯੂਨੀਵਰਸ ਮੇਰੇ ਨਾਲ ਹੈ, ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ, ਤੁਹਾਡੀ ਸਭ ਦੀ ਸਪੋਰਟ ਮੇਰੇ ਨਾਲ ਹੈ, ਬਸ ਜਦੋਂ ਵੀ ਹੁਣ ਆਉਂਗੀ ਤਿਆਰੀ ਨਾਲ ਹੀ ਆਉਂਗੀ। ਤਾਂ ਇਹ Sunanda Sharma ਨੇ ਜਵਾਬ ਦਿੱਤਾ ਕਿ ਪੂਰੀ ਤਿਆਰੀ ਦੇ ਨਾਲ ਹੁਣ ਵਾਪਸੀ ਕਰਨੀ ਹੈ, ਤੁਹਾਡੀਆਂ ਦੁਆਵਾਂ। ਉਹਨਾਂ ਨੇ ਕਿਹਾ ਕਿ ਜਿਹੜੇ ਮੇਰੇ ਫੈਨਸ ਨੇ ਉਹਨਾਂ ਦੀਆਂ ਦੁਆਵਾਂ ਮੇਰੇ ਨਾਲ ਨੇ, ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਇੰਨੀ ਚੁੱਪ ਹਾਂ ਕਿਸੇ ਵੱਡੇ ਸ਼ੋਰ ਦੇ ਲਈ, ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ Sunanda Sharma ਦਾ ਕੋਈ ਵੱਡਾ ਗਾਣਾ ਆ ਸਕਦਾ, ਵੱਡੀ ਫਿਲਮ ਆ ਸਕਦੀ ਹੈ, ਬਹੁਤ ਵੱਡੀ ਕੋਲੈਬੋਰੇਸ਼ਨ ਵੀ ਹੋ ਸਕਦੀ ਹੈ। ਸੋ ਹੋ ਸਕਦਾ ਕਿ ਜਿਹੜਾ ਉਹਨਾਂ ਦਾ 2016 ਦੇ ਵਿੱਚ ਗਾਣਾ ਆਇਆ ਸੀ Patake, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਹੋ ਸਕਦਾ ਕਿ ਉਸ ਗਾਣੇ ਦਾ ਦੂਸਰਾ ਪਾਰਟ ਵੀ ਆ ਜਾਵੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ Sunanda Sharma ਕੋਈ ਵੱਡੀ ਕੋਲੈਬੋਰੇਸ਼ਨ ਕਰਨ ਜਾ ਰਹੇ ਨੇ, ਕੋਈ ਵੱਡਾ ਗਾਣਾ ਕਰਨ ਜਾ ਰਹੇ ਨੇ ਜਾਂ ਕੋਈ ਵੱਡੀ ਫਿਲਮ ਕਰਨ ਜਾ ਰਹੇ ਨੇ। ਇਹ ਸਭ ਉਦੋਂ ਹੀ ਪਤਾ ਲੱਗੂਗਾ ਕਿ ਜਦੋਂ Sunanda Sharma ਕੁਝ ਵੀ ਆਪਣੇ ਇੰਸਟਾਗ੍ਰਾਮ ਤੇ ਜਾਂ ਆਪਣੇ ਫੇਸਬੁੱਕ ਅਕਾਊਂਟ ਤੇ ਪੋਸਟ ਕਰਨਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਗੱਲ ਕਰਨ ਜਾ ਰਹੇ ਹਾਂ ਪੰਜਾਬੀ ਗਾਇਕਾ ਔਰ ਅਦਾਕਾਰਾ Sunanda Sharma ਦੀ। 2016 ਦੇ ਵਿੱਚ ਉਹਨਾਂ ਦਾ ਗਾਣਾ ਆਇਆ ਸੀ Patake, ਜਿਹਨੇ ਹਰ ਪਾਸੇ ਪਟਾਕੇ ਪਾ ਦਿੱਤੇ ਸੀ। ਤੇ ਕੱਲ Sunanda Sharma ਨੇ ਆਪਣੇ ਇੰਸਟਾਗ੍ਰਾਮ ਤੇ ਆਪਣੇ ਫੈਨਸ ਨੂੰ, ਆਪਣੇ ਫਾਲੋਅਰਸ ਨੂੰ ਕਿਹਾ ਕਿ ਸਵਾਲ ਜਵਾਬ ਕਰਦੇ ਹਾਂ, ਤਾਂ ਉਹਨਾਂ ਦੇ ਇੱਕ ਫੈਨਸ ਨੇ ਉਹਨਾਂ ਨੂੰ ਸਵਾਲ ਪੁੱਛਿਆ। ਉਹ ਸਵਾਲ ਇਹ ਸੀ ਕਿ ਦੁਬਾਰਾ ਪਟਾਕੇ ਕਦੋਂ ਪਵਾਉਣੇ? ਤਾਂ ਉਸ ਦੇ ਜਵਾਬ ਦੇ ਵਿੱਚ Sunanda Sharma ਨੇ ਜੋ ਜਵਾਬ ਦਿੱਤਾ ਹੈ, ਉਹਨਾਂ ਨੇ ਇੱਕ ਬਹੁਤ ਵੱਡੇ ਪ੍ਰੋਜੈਕਟ ਵੱਲ ਇਸ਼ਾਰਾ ਕੀਤਾ ਹੈ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡੀ ਕੋਲੈਬੋਰੇਸ਼ਨ ਹੋ ਸਕਦੀ ਹੈ, ਕੋਈ ਵੱਡਾ ਗਾਣਾ ਹੋ ਸਕਦਾ ਹੈ ਜਾਂ ਫਿਰ ਕੋਈ ਵੱਡੀ ਫਿਲਮ ਹੋ ਸਕਦੀ ਹੈ। ਤਾਂ Sunanda Sharma ਨੇ ਉਸ ਸਵਾਲ ਦਾ ਜਿਹੜਾ ਜਵਾਬ ਦਿੱਤਾ ਹੈ, ਉਹ ਤੁਹਾਨੂੰ ਪੜ੍ਹ ਕੇ ਦੱਸਦੇ ਹਾਂ। Sunanda Sharma ਨੇ ਕਿਹਾ ਕਿ ਥੋੜ੍ਹਾ ਜਿਹਾ ਵਕਤ ਦੇ ਦਿਓ ਬਸ, ਇੰਨੀ ਚੁੱਪ ਹਾਂ ਕਿਸੇ ਵੱਡੇ ਸ਼ੋਰ ਦੇ ਲਈ, ਪੇਸ਼ੈਂਟਲੀ ਇੰਤਜ਼ਾਰ ਕਰ ਰਹੀ ਹਾਂ ਉਹ ਸਭ ਕਰਨ ਲਈ ਜੋ ਸੋਚ ਕੇ ਬੈਠੀ ਹਾਂ, ਤੇ ਮੈਂ ਸਾਰਾ ਕੁਝ ਹੀ ਕਰ ਜਾਣਾ ਹੈ। ਯੂਨੀਵਰਸ ਮੇਰੇ ਨਾਲ ਹੈ, ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ, ਤੁਹਾਡੀ ਸਭ ਦੀ ਸਪੋਰਟ ਮੇਰੇ ਨਾਲ ਹੈ, ਬਸ ਜਦੋਂ ਵੀ ਹੁਣ ਆਉਂਗੀ ਤਿਆਰੀ ਨਾਲ ਹੀ ਆਉਂਗੀ। ਤਾਂ ਇਹ Sunanda Sharma ਨੇ ਜਵਾਬ ਦਿੱਤਾ ਕਿ ਪੂਰੀ ਤਿਆਰੀ ਦੇ ਨਾਲ ਹੁਣ ਵਾਪਸੀ ਕਰਨੀ ਹੈ, ਤੁਹਾਡੀਆਂ ਦੁਆਵਾਂ, ਉਹਨਾਂ ਨੇ ਕਿਹਾ ਕਿ ਜਿਹੜੇ ਮੇਰੇ ਫੈਨਸ ਨੇ ਉਹਨਾਂ ਦੀਆਂ ਦੁਆਵਾਂ ਮੇਰੇ ਨਾਲ ਨੇ, ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਇੰਨੀ ਚੁੱਪ ਹਾਂ ਕਿਸੇ ਵੱਡੇ ਸ਼ੋਰ ਦੇ ਲਈ, ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ Sunanda Sharma ਦਾ ਕੋਈ ਵੱਡਾ ਗਾਣਾ ਆ ਸਕਦਾ, ਵੱਡੀ ਫਿਲਮ ਆ ਸਕਦੀ ਹੈ, ਬਹੁਤ ਵੱਡੀ ਕੋਲੈਬੋਰੇਸ਼ਨ ਵੀ ਹੋ ਸਕਦੀ ਹੈ। ਸੋ ਹੋ ਸਕਦਾ ਕਿ ਜਿਹੜਾ ਉਹਨਾਂ ਦਾ 2016 ਦੇ ਵਿੱਚ ਗਾਣਾ ਆਇਆ ਸੀ Patake, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਹੋ ਸਕਦਾ ਕਿ ਉਸ ਗਾਣੇ ਦਾ ਦੂਸਰਾ ਪਾਰਟ ਵੀ ਆ ਜਾਵੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ Sunanda Sharma ਕੋਈ ਵੱਡੀ ਕੋਲੈਬੋਰੇਸ਼ਨ ਕਰਨ ਜਾ ਰਹੇ ਨੇ, ਕੋਈ ਵੱਡਾ ਗਾਣਾ ਕਰਨ ਜਾ ਰਹੇ ਨੇ ਜਾਂ ਕੋਈ ਵੱਡੀ ਫਿਲਮ ਕਰਨ ਜਾ ਰਹੇ ਨੇ। ਇਹ ਸਭ ਉਦੋਂ ਹੀ ਪਤਾ ਲੱਗੂਗਾ ਕਿ ਜਦੋਂ Sunanda Sharma ਕੁਝ ਵੀ ਆਪਣੇ ਇੰਸਟਾਗ੍ਰਾਮ ਤੇ ਜਾਂ ਆਪਣੇ ਫੇਸਬੁੱਕ ਅਕਾਊਂਟ ਤੇ ਪੋਸਟ ਕਰਨਗੇ।